ਜੀਤ ਸਿੰਘ, ਆਪਣੀ ਉਮਰ ਇੱਕੋ ਜਿਹੀ ਏ, ਤੂੰ ਕੋਈ 2 ਸਾਲ ਮੇਰੇ ਨਾਲੋਂ ਵੱਡਾ ਹੋਣਾ। ਤੇ ਜਦوں ਆਪਾਂ ਨਿੱਕੇ ਨਿੱਕੇ ਸੀ, ਤੈਨੂੰ ਯਾਦ ਏ, ਸਭ ਤੋਂ ਪਹਿਲਾਂ ਤੇ ਆਪਣੇ ਘਰਾਂ ਦੀਆਂ ਕੰਧਾਂ ਵੀ ਨਹੀਂ ਹੁੰਦੀਆਂ ਸੀਗੀਆਂ। ਹਾਂ। ਫੇਰ ਕੰਧਾਂ ਕੱਢ ਲਈਆਂ ਕੱਚੀਆਂ ਪੱਕੀਆਂ ਆਹ ਗੁੰਮਿਆਂ ਦੀਆਂ ਆਪਣੇ ਸਾਰਿਆਂ ਨੇ। ਤੇ ਫੇਰ ਬੂਹੇ ਖੁੱਲ੍ਹੇ ਹੁੰਦੇ ਸੀ ਆਪਣੇ। ਕਿਸੇ ਕੋਲ ਗੱਡਾ ਹੋਣਾ, ਉਹਨੇ ਅੱਗੇ ਕਰ ਦੇਣਾ। ਕਿਸੇ ਕੋਲ ਗੱਡਾ ਵੀ ਨਹੀਂ ਸੀ, ਉਹਦਾ ਬੂਹਾ ਖੁੱਲ੍ਹਾ ਰਹਿਣਾ। ਫੇਰ ਰਿਵਾਜ ਆ ਗਿਆ ਬੂਹਿਆਂ ਦੇ ਵਿੱਚ ਬੱਲੀ ਦੇਣ ਦਾ। ਹਾਂ। ਦੋਵੇਂ ਬੰਨੇ ਮੋਹਰੇ ਕੱਢੇ ਹੁੰਦੇ ਨਾ, ਬੱਲੀ ਦੇ ਦੇਣੀ ਵੀ ਡੰਗਰ ਵੱਛਾ ਨਾ ਵੜ ਜੇ, ਹੈ ਨਾ? ਹਾਂ। ਫੇਰ ਗੇਟ ਲੱਗ ਗਏ।
ਬਿਲਕੁਲ, ਬਿਲਕੁਲ।
ਅਜ ਗੇਟਾਂ ਨੂੰ ਅੰਦਰੋਂ ਜਿੰਦਰੇ ਮਾਰ ਕੇ ਸੌਣਾ ਪੈਂਦਾ। ਹਾਂ। ਵੀ ਇੰਨੀ ਤਰੱਕੀ ਕੀਤੀ ਆਪਾਂ।
ਹਾਂ, ਹਾਂ।
ਤੇ ਜਿਹੜੀ ਇਹਦੋਂ ਵੀ ਅੱਗੇ ਹੈਰਾਨਗੀ ਦੀ ਗੱਲ ਏ ਨਾ, ਆਪਣੇ ਦੇਸ਼ 'ਚ ਮੇਰੇ ਹਿਸਾਬ ਨਾਲ ਵੱਡੇ ਛੋਟੇ ਬਾਬੇ ਮਿਲਾ ਕੇ ਸਾਰੇ ਧਾਰਮਿਕ ਬੰਦੇ ਜਿੰਨੇ ਵੀ, ਕੋਈ ਪ੍ਰਚਾਰਕ ਆ, ਕੋਈ ਕੁਛ ਆ, ਹੈ ਨਾ? ਕੁਛ ਹਜ਼ਾਰ ਬੰਦਿਆਂ ਪਿੱਛੇ ਇੱਕ ਬਾਬਾ ਹੁੰਦਾ ਹੋਣਾ।
ਬਹੁਤ ਬਾਬੇ ਬਹੁਤ ਹੋ ਗਏ ਆ।
ਤੇ ਵਿਸ਼ਵ ਗੁਰੂ ਆਪਣਾ ਜਿਹੜਾ ਲੀਡਰ ਏ ਨਾ, ਉਹ ਆਹੰਦਾ ਵੀ ਭਾਰਤ ਨੂੰ ਵਿਸ਼ਵ ਗੁਰੂ ਬਣਾ ਦੇਣਾ, ਹੈ ਨਾ? ਹਾਂ। ਇੰਨੇ ਬਾਬੇ ਹੋਣ ਦੇ ਬਾਵਜੂਦ, ਵਿਸ਼ਵ ਗੁਰੂ ਬਣਨ ਦੇ ਬਾਵਜੂਦ ਵੀ ਆਪਾਂ ਦਾਜ ਪ੍ਰਥਾ ਵੀ ਵੇਖੋ, ਕਤਲ ਵੀ ਹੋਣ ਡਏ ਨੇ, ਹਾਂ, ਚੋਰੀਆਂ ਵੀ ਹੋਣ ਡਈਆਂ ਨੇ, ਡਕੈਤੀਆਂ, ਨਸ਼ਾ ਵੀ ਉਵੇਂ ਫੈਲਣ ਡਿਆ, ਦਾਜ ਲਈ ਅੱਜ ਵੀ ਕੁੜੀਆਂ ਮਰਨ ਡਈਆਂ ਨੇ।
ਡਕੈਤੀਆਂ।
ਪੜ੍ਹਾਈ 'ਚ ਵੀ ਆਪਾਂ ਕਿੰਨੇ ਉੱਤੇ ਹੋ ਗਏ ਆਂ, ਜਾਗਰੂਕਤਾ 'ਚ ਵੀ। ਇੰਨੇ ਆਪਣੇ ਕੋਲ ਬਾਬੇ ਨੇ ਨਾ ਵੀ ਕੋਈ ਅੰਤ ਨਹੀਂ ਹੈ। ਫੇਰ ਵੀ ਕਹਿੰਦੇ ਨੇ ਨਾ ਵੀ ਉਹ ਬੁਰਾਈ ਜਿਹੜੀ ਏ ਨਾ, ਉਹ ਛੇਤੀ ਵਧਦੀ ਏ। ਹਾਂ। ਤੇ ਅੱਛਾਈ ਵਧਦੀ ਹੌਲੀ ਹੌਲੀ। ਭਾਵੇਂ ਚਲੋ ਜਿੱਤ ਅੱਛਾਈ ਦੀ ਹੋਊਗੀ, ਪਰ ਉਦੋਂ ਤੱਕ ਬੁਰਾਈ ਨੇ ਬੜਾ ਕੁਛ ਰੋਲ ਦੇਣਾ ਏ ਆਪਣਾ।
ਬਿਲਕੁਲ, ਬਿਲਕੁਲ।
ਅੱਜ ਹੁਣ ਉਹ ਪੰਜਾਬ 'ਚ ਲੱਖਾ ਸਿਧਾਣਾ ਰੌਲਾ ਪਾਉਣ ਡਿਆ ਨਾ ਪਾਣੀ ਦਾ।
ਪਿੱਟ ਪਿੱਟ ਮਰ ਗਿਆ।
ਆਪਾਂ ਕਿਸੇ ਨੂੰ ਕੋਈ ਅਸਰ ਨਹੀਂ ਹੋਣ ਡਿਆ। ਆਪਾਂ ਕਹਿੰਦੇ ਆਂ, ਇਹ ਤਾਂ ਆਪ ਗੈਂਗਸਟਰ ਏ, ਆਪ ਬਲੈਕਮੇਲਰ ਏ, ਇਹ ਆ, ਉਹ ਆ। ਯਾਰ, ਉਹ ਕੁਛ ਵੀ ਏ ਭਾਵੇਂ ਪਿਛਲੀ ਜ਼ਿੰਦਗੀ, ਪਰ ਅੱਜ ਉਹ ਬੜਾ ਹੀ ਜਾਇਜ਼ ਮੁੱਦੇ ਤੇ ਰੌਲਾ ਪਾਉਣ ਡਿਆ ਏ। ਤੇ ਤੁਸੀਂ
ਘਰਾਂ ਦੇ ਘਰ ਖਤਮ ਹੋਣ ਡਏ ਨੇ।
ਤੇ ਜਿਹੜੀ ਬੁਰਾਈ ਏ, ਉਹ ਆਂਹਦੇ ਵੀ ਅਸੀਂ ਟੈਕਸ ਭਰਿਆ ਏ ਜੀ, ਅਸੀਂ ਇਹਦੀ NOC ਲਈ ਏ ਜੀ। ਹੁਣ ਛੋਟੀ ਜਿਹੀ ਗੱਲ ਏ, ਆਪਣੀ ਵੀਡੀਓ ਜਿਹੜੇ ਵੀ ਆਪਣੇ ਜਾਣਕਾਰ ਨੇ ਜਾਂ ਆਪਣੇ ਪਿੰਡਾਂ ਦੇ ਲਾਗੇ ਤਾਗੇ ਜਾਂ ਆਪਣੇ ਪਿੰਡ ਵਾਲੇ ਆ, ਇਹਨਾਂ ਨੂੰ ਸਭ ਪਤਾ ਏ, ਆਪਣੇ ਪਿੰਡ ਤੰਬਾਕੂ ਦੀ ਫੈਕਟਰੀ ਖੁੱਲ੍ਹੀ। ਹਾਂ। ਉਹਦੀ ਪਰਮਿਸ਼ਨ ਮਿਲ ਗਈ। ਜਿਹੜਾ ਸਰਪੰਚ ਹੁੰਦਾ ਏ ਨਾ, ਇਹ ਪਿੰਡ ਦਾ ਰਾਜਾ ਹੁੰਦਾ ਏ। ਕੋਈ ਵੀ ਸਾਈਨ ਕਰਨਾ ਏ, ਕੋਈ ਵੀ ਯੋਜਨਾ ਲਾਗੂ ਹੋਣੀ ਏ, ਕੋਈ ਵੀ ਚੀਜ਼ ਬਣਨੀ ਏ ਨਾ, ਉਹ ਪਹਿਲਾਂ ਪਿੰਡ ਦੀ ਪਰਜਾ ਦਾ ਸੋਚੇ ਵੀ ਇਹਦਾ ਕੋਈ ਨੁਕਸਾਨ ਤਾਂ ਨਹੀਂ। ਹਾਂ। ਅਸੀਂ ਇੰਡਸਟਰੀ ਦੇ ਵਿਰੁੱਧ ਨਹੀਂ ਗੇ, ਪਰ ਇੰਡਸਟਰੀ ਲਈ ਬੜਾ ਏਰੀਆ ਪਿਆ ਏ ਲਾਉਣ ਵਾਸਤੇ। ਅੱਜ ਉਹ ਲੱਖਾ ਵਿਚਾਰਾ ਰੌਲਾ ਪਾਉਣ ਡਿਆ, ਜ਼ਹਿਰ ਆਉਣ ਡਿਆ, ਆਪਾਂ ਨੂੰ ਵੀ ਦਿਸਣ ਡਿਆ ਨਾ, ਪਰ ਉਹਦੀ ਫੇਵਰ 'ਚ ਵੀ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ, ਲੱਖੇ ਦੇ ਖਿਲਾਫ ਵੀ ਲੋਕ ਖੜ੍ਹੇ ਨੇ। ਹਾਂ। ਯਾਰ ਚਲੋ ਮਾੜਾ ਸਹੀ, ਪਰ ਆਪਾਂ ਨੂੰ ਪਤਾ ਏ ਨਾ ਵੀ ਗੰਦੇ ਪਾਣੀ ਨਾਲ ਕੈਂਸਰ ਹੋ ਗਿਆ, ਅੱਗੇ ਲੋਕ ਉਹਨੂੰ ਪੀਂਦੇ ਨੇ। ਆਪਾਂ ਛਬੀਲਾਂ ਲਾਉਣ ਲਈ ਮਸ਼ਹੂਰ ਆਂ, ਗਰਮੀ 'ਚ ਆਪਾਂ ਛਬੀਲਾਂ ਲਾਉਂਦੇ ਆਂ ਪਾਣੀ ਦੀਆਂ।
ਪਰ اج کی آپاں جیہڑے اگے راجستھان چ نردوش لوک اوہ ਪਾਣੀ پیندے نیں، کئیاں نوں تاں پتا ای نہیں ہونا وی ਪਾਣੀ چ کی رلن ڈیا پچھوں، ہے نا؟
کتھوں آؤن ڈیا پانی؟
کتھوں آؤن ڈیا، کی رلن ڈیا، اوہ تاں پی جان ڈئے آ نا۔ ہاں۔ اوہ بناں وجہ توں دھکے نال ای بیماری دے شکار ہوئی جان ڈئے نیں۔ یار، ایسا نہیں اے وی اس سمسیا دا کوئی حل نہیں ہیگا، حل ہوؤ کوئی نہ کوئی، بس اچھا شکتی دی لوڑ اے۔ اج اوہ رولا پاؤن ڈیا تاں ساتھ کسے نہیں دینا، ہیں۔ ایہی رولا کجھ چر پہلاں امرتپال نے پایا سی۔ اوہنے ایہو ای آکھیا سی نا وی جیہڑے سکھاں دے بچے نیں sikhi ول موڑ آؤ۔ آہو۔ کسے نوں ماڑا تے کجھ نہیں آکھیا، گال نہیں کڈھی سی، کجھ نہیں کیتا سیگا، ہے نا؟ اوہدے وی نال نہیں کھلوتے، اوہ وی جیل چ پیا اے نا۔ تے کرنا کسے نوں کجھ نہیں، اوہنے ایہی آکھیا نا وی آپدے جیہڑے دھرم دے بچے نیں اوہ آپدے دھرم ول موڑ آؤ، ہے نا؟ پر اوہدی خلافت ہوئی نا وچوں۔
بالکل۔
خلافت لکھے دی وی ہونی اے، ایہہ وی اندر جاؤگا ہن۔ ٹھیک اے، آپاں فیر اوہی تاڑیاں ماراں گے۔ آپاں جیہڑے ہالے مطلب ٹھیک اے نا، آپاں آکھاں گے یار بچاء ہو گیا، اسیں تاں بچ گئے۔ بچے کوئی نہیں اے نا، پانیاں پونیاں دی مار چ سب نے آ جانا اے۔
اوہ چار مائیں ٹٹپونجیے۔ ہاں۔ اوہ بھین چو کنے ਬੰਦੇ لے کے اوتھے کھڑے ہوئے، اس توں زیادہ اگلی واری اس توں زیادہ لیا سکدے
اس توں زیادہ، ہاں۔ تے توں چلو اپنے پنڈ دا حساب لا لو۔ ہاں۔ ہن اپنے پنڈ اج فیکٹریاں بنیاں نیں نا، ہاں۔ ایہناں دا پانی کتھے جان ڈیا تہانوں پتا اے؟
بالکل۔
آہ جیہڑیاں من لو کئی فیکٹریاں بنیاں نیں۔
آہو، نال جیہڑا برساتی
اج آپاں برساتی نالیاں چ کئیاں نے بور پا کے تھلے پائے نیں۔ اج آپاں نوں کوئی پتا نہیں نا، اج آپاں سارے خوش آں نا وی من لو ایہہ پنڈ نوں چندہ چنگا دیندے آ یا جو وی آیا، پر ایہدا نتیجہ آؤن والے ٹائم چ آپاں سارے تاں باہر نہیں چل چلے نا، آپاں تاں ایتھے ای رہنا اے۔ بچے چل جان گے، کئی بچے وی ایتھے رہن گے۔ ساڈیاں سٹریٹ لائٹاں نہیں جگدیاں۔ آہ لو تسیں، آہ کل دیاں گلاں نیں، کیویں حادثے ہون ڈئے نیں۔ ہاں۔ ایہہ تاں کوئی ایڈی وڈی گل نہیں ہیگی نا، اوہ وی نہیں جگن ڈئیاں ساڈیاں، کہہ کہہ کے اسیں ایہناں نوں رہ گئے آں۔ فیر یار جے ایداں کوئی ورودھ کردا، فیر پرشاسن اوہدے خلاف کھڑا ہو جاندا اے۔ آہ پچھے دی گل اے، اپنے پنڈ اوہ چور وڑ گیا سی کسے دے پنڈ، سگوں جیہڑے گھر والیاں نے اوہنوں من لو پھڑدیاں پھڑاؤندیاں پنڈ وی اکٹھا ہو گیا۔ ہاں۔ تے اوہنوں چلو اے نہیں آہندے وچ منڈیاں نے اوہدے دو مار وی دتیاں ہون گیاں، سگوں الٹا پرشاسن گھر والیاں نوں گھر والیاں نال لڑیا نا۔
گھر والیاں نوں کہہ رہیا، ماریا کٹیا کیوں؟
ماریا کٹیا کیوں؟ ایہہ دھکے شاہی اے نا، ہور کی اے؟ ہاں۔ من لو اپنے گھرے کوئی وڑ گیا تے آپاں اوہنوں بخشاں گے تھوڑا؟
وی اگلا ساڈے گولی مار جاوے۔
ہاں، سانوں پتا تے نہیں اوہدے کول کی اے۔ ہاں۔ چلو جے اوہ من لو 100 جنیاں دی بھیڑ سی، کسے نے دو لا وی دتیاں اوہدے، تے الٹ سگوں اوہ ساڈے خلاف ای اوہدیاں درخواستاں ہوئیاں۔ ہاں۔ ایہہ دھکے شاہی اے یار۔ پانیاں دا مدعا وی ہن کڈا اے، اپنے پنڈ وی تھلے پانی زہریلے ہوندے جان ڈئے نیں۔ کئی پنڈاں چ انج آ، بور نیں، تھلے پانی جان ڈئے نیں۔ اج سانوں کوئی پتا نہیں، اج نہیں اسیں اٹھنا۔ جے اسیں آواز اٹھاواں گے، ایسے ویڈیو تے دیکھ لیو ساڈے خلاف کیویں لوک بولدے نیں یا سانوں کیویں پرسنل من لو کہندے نیں وی تسیں آہ کردے جے، اوہ کی کردے جے۔ پر ایہدا نتیجہ آؤن والے ٹائم چ اوتھے ای اپڑ جانا اے، سب یاد رکھیو۔ تے ایہہ سرکاراں، پرشاسن، ایہہ تاں اک ایجنڈے دے تحت چلدے نیں نا، مرنا تے آپاں اے۔
ਬਸ ਇੰਨੀਆਂ ਚੀਜ਼ਾਂ ਯਾਦ ਰੱਖ ਲਿਓ ਵੀ ਅੱਜ ਜੋ ਵੀ ਕੰਮ ਆਪਾਂ ਕਰਦੇ ਆਂ, ਇਹਦਾ ਕੱਲ੍ਹ ਤੇ ਕੀ ਅਸਰ ਹੋਣਾ, ਇਸ ਚੀਜ਼ ਦਾ ਜ਼ਰੂਰ ਥੋੜ੍ਹਾ ਬਹੁਤਾ ਵਿਚਾਰ ਕਰ ਲਿਆ ਕਰੋ।